ਵੱਖ ਤਰੀਕੇ ਹਨ ਉਸ ਮਾਲਕ ਨੂੰ ਯਾਦ ਕਰਨ ਦੇ। ਵੱਖ-ਵੱਖ ਮਤਾਂ ਵਿੱਚ, ਵੱਖ-ਵੱਖ ਇਲਾਕਿਆਂ ਵਿੱਚ, ਵੱਖ-ਵੱਖ ਬੋਲੀਆਂ ਵਿੱਚ ਆਪੋ ਆਪਣਾ ਢੰਗ ਹੈ। ਉਹਨਾਂ ਵੱਖ-ਵੱਖ ਤਰੀਕਿਆਂ ਵਿੱਚੋਂ ਇੱਕ ਤਰੀਕਾ ਜੋ ਖਾਸ ਕਰਕੇ ਹਿੰਦੂ ਵੀਰਾਂ ਵੱਲੋਂ, ਹਿੰਦੂ ਮਤ ਵੱਲੋਂ ਵਰਤਿਆ ਜਾਂਦਾ, ਉਹ ਹੈ ਸੰਧਿਆ। ਸੰਧਿਆ ਦਾ ਅਰਥ ਹੁੰਦਾ ਹੈ ਜਦੋਂ ਦਿਨ ਵਿੱਚ ਤਿੰਨ ਵਾਰ ਪਰਮਾਤਮਾ ਨੂੰ ਚੇਤੇ ਕੀਤਾ ਜਾਵੇ। ਅਸਲ ਵਿੱਚ ਇਹਦਾ ਭਾਵ ਹੈ ਜਦੋਂ ਦਿਨ ਤੇ ਰਾਤ ਦੀ ਸੰਧੀ ਹੋਵੇ, ਸੰਧੀ ਬਿੰਦੂ ਨੂੰ, ਜੋੜ ਨੂੰ ਸੰਧਿਆ ਕਹਿੰਦੇ। ਜੋੜ ਤੋਂ ਇਹ ਸੰਧਿਆ ਲਫ਼ਜ਼ ਬਣਿਆ। ਵੈਸੇ ਇਹ ਤ੍ਰਿਕਾਲ ਜਾਂ ਤਿਹਾਲ ਵੀ ਕਹਾਉਂਦਾ ਹੈ ਕਿ ਤਿੰਨ ਸਮਿਆਂ ਦੇ ਵਿੱਚ ਪਰਮਾਤਮਾ ਨੂੰ ਯਾਦ ਕਰਨਾ।